ਲੁਧਿਆਣਾ ਦੇ ਜਗਰਾਉਂ ਤੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ, ਜਿਸ ਨੇ ਪੂਰੇ ਪੰਜਾਬ ਪੁਲਿਸ ਪ੍ਰਸ਼ਾਸਨ ਦੀਆਂ ਧੱਜੀਆਂ ਉਡਾ ਦਿੱਤੀਆਂ ਹਨ। ਜੀ ਹਾਂ, ਇੱਕ 26 ਸਾਲਾ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਅਤੇ ਕਤਲ ਇੰਨਾ ਭਿਆਨਕ ਸੀ ਕਿ ਪਹਿਲਾਂ ਉਸ ਕਬੱਡੀ ਖਿਡਾਰੀ ਦੀ 20 ਮਿੰਟ ਲਗਾਤਾਰ ਕੁੱਟਮਾਰ ਹੋਈ। ਉਸ ਤੋਂ ਬਾਅਦ ਇੱਕ ਵਿਅਕਤੀ ਨੇ ਸਿੱਧਾ ਛਾਤੀ ਉੱਤੇ ਗੋਲੀ ਮਾਰ ਦਿੱਤੀ ਅਤੇ ਤੇਜਪਾਲ ਜਿਹੜਾ ਦਮ ਤੋੜ ਗਿਆ। ਜਿਹੜਾ ਮੌਤ ਹੋਈ ਹੈ ਜਿਸ ਦੀ, ਉਹ ਕਬੱਡੀ ਖਿਡਾਰੀ ਸੀ, ਵਧੀਆ ਕਬੱਡੀ ਖੇਡਦਾ ਸੀ ਅਤੇ ਨੈਸ਼ਨਲ ਪੱਧਰ ਤੇ ਕਈ ਆਪਣੇ ਨਾਮ ਵੀ ਬਣਾਏ ਨੇ। ਪਰ ਇੱਕ ਵਾਰ ਇਸ ਮਾਮਲੇ ਨੇ ਪੂਰੇ ਪੰਜਾਬ ਪ੍ਰਸ਼ਾਸਨ ਦੀਆਂ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਦੀਆਂ ਧੱਜੀਆਂ ਉਡਾ ਦਿੱਤੀਆਂ, ਕਿਉਂਕਿ ਆਏ ਦਿਨ ਹੋ ਰਹੀਆਂ ਪੰਜਾਬ ਦੇ ਵਿੱਚ ਖਿਡਾਰੀਆਂ ਦੀਆਂ ਮੌਤਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਅਤੇ ਪੰਜਾਬ ਦੀ ਹਾਲਾਤਾਂ ਨੂੰ ਲੈ ਕੇ ਜਿਹੜੀ ਸਥਿਤੀ ਨਾਜ਼ੁਕ ਬਣੀ ਹੋਈ ਹੈ, ਉਸਨੇ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਕਰ ਦਿੱਤਾ। ਸੋ ਇਹ ਤਾਜ਼ਾ ਘਟਨਾ ਜਿਸ ਦੇ ਅਨੁਸਾਰ ਇੱਕ 26 ਸਾਲਾ ਤੇਜਪਾਲ ਖਿਡਾਰੀ ਦੀ ਮੌਤ ਹੋ ਗਈ ਹੈ ਅਤੇ ਇਹ ਮੌਤ ਇੰਨੀ ਭਿਆਨਕ ਸੀ ਕਿ 6 ਤੋਂ 7 ਜਣਿਆਂ ਨੇ ਪਹਿਲਾਂ 20 ਮਿੰਟ ਲਗਾਤਾਰ ਤੇਜਪਾਲ ਦੀ ਕੁੱਟਮਾਰ ਕੀਤੀ ਅਤੇ ਉਸ ਤੋਂ ਬਾਅਦ ਉਸ ਦੀ ਛਾਤੀ ਤੇ ਸਿੱਧੀ ਗੋਲੀ ਮਾਰ ਦਿੱਤੀ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਜਗਰਾਉਂ ਦੇ ਐਸਐਸਪੀ ਦਫ਼ਤਰ ਤੋਂ ਸਿਰਫ 250 ਮੀਟਰ ਦੀ ਦੂਰੀ ਤੇ ਵਾਪਰੀ, ਜਮਾ ਬਿਲਕੁਲ ਘੱਟ ਦੂਰੀ ਤੇ, ਜਿੱਥੇ ਨਾਲ ਹੀ ਐਸਐਸਪੀ ਦਫ਼ਤਰ ਸੀ ਅਤੇ ਉੱਥੋਂ ਦੀ ਜਿਹੜੀ ਪੁਲਿਸ ਹੈ ਹੁਣ ਜਾਂਚ ਦੇ ਵਿੱਚ ਜੁਟ ਗਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੇ ਪੂਰੇ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ 26 ਸਾਲ ਦੀ ਉਮਰ ਦਾ ਖਿਡਾਰੀ ਤੇਜਪਾਲ ਜਿਹੜਾ ਆਪਣੇ ਚੰਗੇ ਭਵਿੱਖ ਲਈ, ਆਪਣੇ ਜਿਹੜੇ ਮਾਤਾ-ਪਿਤਾ ਦੇ ਭਵਿੱਖ ਲਈ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਵਧੀਆ ਕਬੱਡੀ ਖੇਡਦਾ ਸੀ, ਪਰ ਦੂਜੀ ਧਿਰ ਨੇ ਗੋਲੀਆਂ ਮਾਰ ਕੇ ਅਤੇ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉਸ ਦਾ ਕਤਲ ਕਰ ਦਿੱਤਾ। ਅੱਗੇ ਤੁਹਾਨੂੰ ਦੱਸਦੇ ਹਾਂ ਕਿ ਖਿਡਾਰੀ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਹਸਪਤਾਲ ਜਦੋਂ ਉਹ ਪਹੁੰਚਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਦਰਅਸਲ ਖਿਡਾਰੀ ਦੇ ਨਾਲ ਇੱਕ ਉਸ ਦਾ ਦੋਸਤ ਸੀ, ਉਸ ਦੀ ਵੀ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਤੋਂ ਬਾਅਦ ਜਗਰਾਉਂ ਦੇ ਐਸਐਸਪੀ ਅੰਕੁਰ ਗੁਪਤਾ ਨੇ ਇਸ ਮਾਮਲੇ ਨੂੰ ਲੈ ਕੇ ਪੂਰੀ ਜਾਣਕਾਰੀ ਦਿੱਤੀ ਹੈ। ਅੰਕੁਰ ਗੁਪਤਾ ਨੇ ਕਿਹਾ ਕਿ ਪਹਿਲਾਂ ਵੀ ਇਹ ਦੋ ਧਿਰਾਂ ਆਪਸ ਦੇ ਵਿੱਚ ਲੜਾਈ ਕਰ ਚੁੱਕੀਆਂ ਨੇ, ਝਗੜਾ ਸੀ ਇਹਨਾਂ ਦਾ ਮਾਮੂਲੀ, ਪਰ ਇਸ ਹੱਦ ਤੱਕ ਵੱਧ ਜਾਵੇਗਾ ਝਗੜਾ ਇਹ ਕਦੇ ਸੋਚਿਆ ਨਹੀਂ ਸੀ। ਐਸਐਸਪੀ ਅੰਕੁਰ ਗੁਪਤਾ ਨੇ ਕਿਹਾ ਕਿ ਜਾਂਚ ਜਾਰੀ ਹੈ, ਅਸੀਂ ਮੁਲਜ਼ਮਾਂ ਨੂੰ ਛੇਤੀ ਪਕੜਾਂਗੇ ਤੇ ਉਹਨਾਂ ਦੀ ਪਹਿਚਾਣ ਕਰ ਲਈ ਗਈ ਹੈ। ਪਰ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਹ ਕਤਲ ਕਦੋਂ ਰੁਕਣਗੇ? ਪੰਜਾਬ ਦੇ ਵਿੱਚ ਵੱਡੇ ਖਿਡਾਰੀਆਂ ਦੇ ਕਤਲ ਲਗਾਤਾਰ ਹੋ ਰਹੇ ਨੇ, ਗੈਂਗਸਟਰਾਂ ਵੱਲੋਂ ਫਰੋਤੀਆਂ, ਗੈਂਗਸਟਰਾਂ ਵੱਲੋਂ ਲਗਾਤਾਰ ਗੋਲੀਆਂ, ਸਿੱਧੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਪਰ ਇਸ ਘਟਨਾ ਨੇ ਪੂਰੇ ਜਿਹੜੇ ਲੁਧਿਆਣੇ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਹੌਲੀ ਹੌਲੀ ਜਿਹੜੀ ਇਹ ਅੱਗ ਹੈ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਫੈਲਣ ਵਾਲੀ ਹੈ, ਕਿਉਂਕਿ ਪਹਿਲਾਂ ਸੰਦੀਪ ਨੰਗਲ ਅੰਬੀਆਂ ਦਾ ਕਤਲ ਕੀਤਾ ਗਿਆ ਗੋਲੀਆਂ ਮਾਰ ਕੇ, ਉਸ ਤੋਂ ਬਾਅਦ ਜਿਹੜਾ ਹੋਰ ਕਈ ਖਿਡਾਰੀਆਂ ਦੇ ਕਤਲ, ਜੇ ਮੈਂ ਨਾਮ ਗਿਣਾਉਣ ਲੱਗ ਜਾਵਾਂ ਤਾਂ ਲਿਸਟ ਲੰਬੀ ਹੋ ਜਾਵੇਗੀ। ਆਏ ਦਿਨ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ। ਗੈਂਗਸਟਰ ਅਤੇ ਲੁੱਟ ਮਾਰ ਦੀਆਂ ਜਿਹੜੀਆਂ ਖੋਹਾਂ ਨੇ ਉਹ ਆਏ ਦਿਨ ਵੱਧਦੀਆਂ ਜਾ ਰਹੀਆਂ ਨੇ। ਜੇ ਮੈਂ ਕੱਲ੍ਹ ਦੀ ਜਲੰਧਰ ਦੀ ਘਟਨਾ ਸਾਂਝੀ ਕਰਾਂ ਤਾਂ ਉਹ ਵੀ ਕਿਉਂਕਿ ਦਹਿਲਾਉਣ ਵਾਲੀ ਸੀ, ਕਿਵੇਂ ਗੈਂਗਸਟਰ ਆਉਂਦੇ ਨੇ ਅਤੇ ਲੁੱਟ ਖੋਹ ਕਰਕੇ ਦੁਕਾਨ ਵਿੱਚੋਂ ਭੱਜ ਜਾਂਦੇ ਨੇ। ਪਰ ਇਸ ਦੇ ਵਿੱਚ ਜਿਹੜਾ ਮਾਮਲੇ ਦੇ ਵਿੱਚ ਇੱਕ ਤੇਜਪਾਲ ਖਿਡਾਰੀ ਦੀ ਮੌਤ ਹੋਈ ਹੈ, ਜਿਸ ਦੀ ਉਮਰ 26 ਸਾਲ ਦੱਸੀ ਗਈ ਹੈ ਅਤੇ ਉਸ ਨੂੰ ਪਹਿਲਾਂ 20 ਮਿੰਟ ਲਗਾਤਾਰ ਕੁੱਟਦੇ ਰਹੇ ਗੁੰਡੇ ਅਤੇ ਉਸ ਤੋਂ ਬਾਅਦ ਉਸ ਦੀ ਛਾਤੀ ਦੇ ਵਿੱਚ ਗੋਲੀ ਮਾਰ ਦਿੱਤੀ। ਉਸ ਤੋਂ ਬਾਅਦ ਇਹ ਘਟਨਾ ਜਿਹੜਾ ਲੁਧਿਆਣਾ ਦੇ ਜਗਰਾਉਂ ਦੇ ਹਰੀ ਸਿੰਘ ਰੋਡ ਉੱਤੇ ਵਾਪਰੀ ਹੈ। ਸੂਚਨਾ ਮਿਲਦੇ ਹੀ ਡੀਐਸਪੀ ਜਿਹੜਾ ਸਮੇਤ ਸਿਟੀ ਪੁਲਿਸ ਸਟੇਸ਼ਨ ਅਤੇ ਉਸ ਦੇ ਨਾਲ ਇੱਕ ਟੀਮ ਮੌਕੇ ਤੇ ਪਹੁੰਚੀ, ਪਰ ਉਸ ਤੋਂ ਪਹਿਲਾਂ ਜਿਹੜਾ ਖਿਡਾਰੀ ਹਸਪਤਾਲ ਦੇ ਵਿੱਚ ਦਮ ਤੋੜ ਚੁੱਕਿਆ ਸੀ। ਅੰਕੁਰ ਗੁਪਤਾ ਨੇ ਕਿਹਾ ਕਿ ਅਸੀਂ ਜਿਹੜੀ ਮੁਲਜ਼ਮਾਂ ਦੀ ਪਛਾਣ ਕਰ ਲਈ ਹੈ, ਜਲਦੀ ਇਹਨਾਂ ਮੁਲਜ਼ਮਾਂ ਤੱਕ ਪਕੜ ਕਰਾਂਗੇ। ਪਰ ਗੱਲ ਇਹ ਹੈ ਕਿ ਪਕੜ ਕਰਕੇ ਹੁਣ ਹੋ ਕੀ ਜਾਵੇਗਾ? ਕੀ ਮਾਪਿਆਂ ਨੂੰ ਉਸ ਦਾ ਪੁੱਤ ਮਿਲ ਜਾਵੇਗਾ? ਕੀ ਪੰਜਾਬ ਨੂੰ ਇੱਕ ਹੋਣਹਾਰ ਖਿਡਾਰੀ ਮਿਲ ਜਾਵੇਗਾ? ਠੀਕ ਹੈ, ਉਹ ਉਹਨਾਂ ਦੀ ਆਪਸੀ ਕੋਈ ਰੰਜਿਸ਼ ਹੋਵੇਗੀ, ਪਰ ਮਾਰਨਾ ਕਿਸੇ ਦਾ ਕੋਈ ਹੱਲ ਨਹੀਂ। ਕਿਸੇ ਨੂੰ ਮਾਰ ਦੇਣਾ, ਕਿਸੇ ਦਾ ਜ਼ਿੰਦਗੀ ਦਾ ਹੱਕ ਖੋਹ ਲੈਣਾ, ਇਹ ਕਿਸੇ ਦੇ ਵੀ ਹੱਕ ਦੀ ਗੱਲ ਨਹੀਂ। ਇਸੇ ਤਰ੍ਹਾਂ ਇਹ ਘਟਨਾ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਸੋਚਣ ਲਈ ਫਿਰ ਤੋਂ ਮਜਬੂਰ ਕਰ ਦਿੱਤਾ ਹੈ ਕਿ ਕਿਵੇਂ ਇੱਕ 26 ਸਾਲ ਦੇ ਨੌਜਵਾਨ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਅਤੇ ਇਹ ਲਗਭਗ ਘਟਨਾ 3 ਵਜੇ ਦੀ ਦੱਸੀ ਜਾ ਰਹੀ ਹੈ ਜਦੋਂ ਇਹ ਹਮਲਾ ਹੋਇਆ। 20 ਮਿੰਟ ਤੱਕ ਜਿਹੜੇ ਹਮਲਾਵਰ ਨੇ ਉਸ ਕਬੱਡੀ ਖਿਡਾਰੀ ਨੂੰ ਕੁੱਟਦੇ ਗਏ ਅਤੇ ਇਹ ਅਣਪਛਾਤੇ ਦੱਸੇ ਜਾ ਰਹੇ ਨੇ, ਪਰ ਪੁਲਿਸ ਵੱਲੋਂ ਇਹਨਾਂ ਦੀ ਜਿਹੜੀ ਪਛਾਣ ਹੈ ਕੀਤੀ ਗਈ ਹੈ। ਜਗਰਾਉਂ ਦੇ ਪਿੰਡ ਗਿੱਦੜਪਿੰਡੀ ਦਾ ਰਹਿਣ ਵਾਲਾ ਹੈ ਤੇਜਪਾਲ। ਗਿੱਦੜਪਿੰਡੀ ਇਹ ਖਿਡਾਰੀ ਦਾ ਜਿਹੜਾ ਪਿੰਡ ਸੀ। ਖਿਡਾਰੀ ਆਪਣੇ ਸਾਥੀਆਂ ਨਾਲ ਇਹ ਜਾ ਰਿਹਾ ਸੀ ਅਤੇ ਇਸ ਨੂੰ ਰੋਕ ਕੇ ਰਸਤੇ ਦੇ ਵਿੱਚ ਇਸ ਦੀ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ। ਅੰਕੁਰ ਗੁਪਤਾ ਨੇ ਦੱਸਿਆ ਕਿ ਜਦੋਂ ਇਹ ਖਿਡਾਰੀ ਕਾਰ ਦੇ ਵਿੱਚ ਜਾ ਰਿਹਾ ਸੀ ਤਾਂ ਉਧਰੋਂ ਦੂਜੀ ਧਿਰ ਆ ਰਹੀ ਸੀ, ਤਾਂ ਆਪਸ ਦੇ ਵਿੱਚ ਕਾਰਾਂ ਟਕਰਾਈਆਂ, ਤਾਂ ਇਸ ਟਕਰਾਅ ਨੂੰ ਲੈ ਕੇ ਦੋਨਾਂ ਦੇ ਵਿੱਚ ਝਗੜਾ ਹੋਇਆ। ਝਗੜਾ ਇੰਨੀ ਹੱਦ ਤੱਕ ਵੱਧ ਗਿਆ ਕਿ ਪਹਿਲਾਂ ਦੂਜੀ ਧਿਰ ਦੇ 6 ਤੋਂ 7 ਨੌਜਵਾਨਾਂ ਨੇ ਗੱਡੀ ਵਿੱਚੋਂ ਉਤਰ ਕੇ ਲਗਾਤਾਰ 20 ਮਿੰਟ ਉਸ ਨੂੰ ਕੁੱਟਦੇ ਰਹੇ। ਜਦੋਂ ਬੁਰੀ ਤਰੀਕੇ ਨਾਲ ਉਸ ਨੂੰ ਕੁੱਟਿਆ, ਚਸ਼ਮਦੀਦਾਂ ਨੇ ਦੱਸਿਆ ਹੈ ਕਿ ਲਗਾਤਾਰ ਉਸ ਨੂੰ ਕੁੱਟਣ ਤੋਂ ਬਾਅਦ ਉਸ ਦੀ ਛਾਤੀ ਦੇ ਵਿੱਚ ਗੋਲੀ ਮਾਰ ਦਿੱਤੀ ਗਈ। ਗੋਲੀ ਮਾਰ ਤੋਂ ਬਾਅਦ ਉਸ ਨੂੰ ਮੌਕੇ ਤੇ ਜਿਹੜਾ ਹਸਪਤਾਲ ਲਿਜਾਇਆ ਗਿਆ, ਪਰ ਹਸਪਤਾਲ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਅੰਕੁਰ ਗੁਪਤਾ ਨੇ ਕਿਹਾ ਕਿ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਲਈ ਟੀਮਾਂ ਤਾਇਨਾਤ ਕੀਤੀਆਂ ਗਈਆਂ ਹਨ। ਐਸਐਸਪੀ ਨੇ ਕਿਹਾ ਕਿ ਮੁਲਜ਼ਮਾਂ ਦੀ ਪਛਾਣ ਕਰ ਲਈ ਗਈ ਹੈ, ਜਿਨ੍ਹਾਂ ਵਿੱਚ ਰੋਮੀ ਪਿੰਡ ਦੇ ਵਸਨੀਕ ਹਣੀ ਓਮੀ ਅਤੇ ਕਾਲਾ ਓਮੀ ਸ਼ਾਮਲ ਹਨ। ਸੋ ਰੋਮੀ ਪਿੰਡ ਦੇ ਜਿਹੜੇ ਵਸਨੀਕ ਨੇ, ਗੈਂਗਸਟਰ ਨੇ ਜਾਂ ਆਪਾਂ ਗੁੰਡੇ ਕਵਾਂਗੇ ਉਹ, ਅਤੇ ਹਣੀ ਓਮੀ ਅਤੇ ਕਾਲਾ ਓਮੀ ਸ਼ਾਮਲ ਹਨ। ਇਹਨਾਂ ਦੋਨਾਂ ਨੂੰ ਮੁਲਜ਼ਮਾਂ ਦੀ ਇਹਨਾਂ ਦੀ ਪਛਾਣ ਕਰ ਲਈ ਗਈ ਹੈ ਅਤੇ ਇਹਨਾਂ ਮੁਲਜ਼ਮਾਂ ਦੀ ਜਿਹੜੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ ਅਤੇ ਇਹ ਟੀਮਾਂ ਰਵਾਨਾ ਕਰ ਦਿੱਤੀਆਂ ਗਈਆਂ ਹਨ ਅਤੇ ਮੁਲਜ਼ਮਾਂ ਦੀ ਜਲਦੀ ਤੋਂ ਜਲਦੀ ਜਿਹੜੀ ਗ੍ਰਿਫਤ ਦੇ ਵਿੱਚ ਉਹਨਾਂ ਨੂੰ ਲਿਆ ਜਾਵੇਗਾ। ਪਰ ਮਸਲਾ ਇਹ ਹੈ ਕਿ ਪੰਜਾਬ ਦੇ ਵਿੱਚ ਆਏ ਦਿਨ ਵਾਪਰ ਰਹੀਆਂ ਇਹ ਘਟਨਾਵਾਂ ਕਦੋਂ ਤੱਕ ਠੱਲਣਗੀਆਂ? ਕੀ ਪੰਜਾਬ ਸਰਕਾਰ ਨੂੰ ਪਤਾ ਨਹੀਂ? ਕੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ? ਹਾਂ, ਸਭ ਕੁਝ ਪਤਾ ਹੈ, ਪਰ ਜਿਹੜੇ ਸਖਤ ਨਿਯਮ ਨੇ, ਸਖਤ ਕਾਨੂੰਨ ਨੇ, ਉਹ ਕਿਤੇ ਨਾ ਕਿਤੇ ਲਾਗੂ ਹੋਣ ਦੇ ਵਿੱਚ ਕਾਮਯਾਬ ਨਹੀਂ ਹੋ ਰਹੇ। ਹੋ ਸਕਦਾ ਜੇ ਪੁਲਿਸ ਸਖਤ ਕਾਰਵਾਈ ਕਰੇ ਤਾਂ ਇਹ ਜਿਹੜਾ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਮਰਡਰ, ਇਹਨਾਂ ਨੂੰ 6 ਮਹੀਨਿਆਂ ਦੇ ਵਿੱਚ ਬਿਲਕੁਲ ਖਤਮ ਕਰ ਸਕਦੀ ਹੈ। ਪਰ ਪੰਜਾਬ ਦੇ ਵਿੱਚ ਆਏ ਦਿਨ ਹੋ ਰਹੇ ਕਤਲ, ਆਏ ਦਿਨ ਹੋ ਰਹੀਆਂ ਖਿਡਾਰੀਆਂ ਦੀਆਂ ਹੱਤਿਆਵਾਂ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਸੋਚਣ ਲਈ ਮਜਬੂਰ ਕਰ ਦਿੱਤਾ ਹੈ। ਸੋ ਇਸ ਘਟਨਾ ਨੇ ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਹੈ ਕਿ ਕਿਵੇਂ 7 ਤੋਂ 8 ਲੋਕਾਂ ਨੇ ਇੱਕ ਹੋਣਹਾਰ ਕਬੱਡੀ ਖਿਡਾਰੀ ਦਾ ਕਤਲ ਕਰ ਦਿੱਤਾ ਹੈ। ਉਸ ਦੀ ਛਾਤੀ ਦੇ ਵਿੱਚ ਗੋਲੀ ਮਾਰੀ ਅਤੇ ਲਗਾਤਾਰ 20 ਮਿੰਟ ਕੁੱਟਣ ਤੋਂ ਬਾਅਦ ਉਸ ਨੂੰ ਅਜਿਹਾ ਉਸ ਦੇ ਵਿੱਚ ਜਿਹੜਾ ਕੁੱਟਮਾਰ ਕੀਤੀ, ਅਜਿਹੀ ਤਕਲੀਫ ਦਿੱਤੀ ਕਿ ਉਹ ਵਿਚਾਰਾ ਸਿੱਧਾ ਸਵਰਗ ਹੈ ਜਿਹੜਾ ਸਿਧਾਰ ਗਿਆ, ਕਿਉਂਕਿ ਆਰੋਪੀਆਂ ਨੇ ਕੁੱਟਣ ਤੋਂ ਬਾਅਦ ਉਸ ਦੇ ਗੋਲੀ ਮਾਰੀ ਹੈ। ਗੋਲੀ ਸਿੱਧੀ ਉਸ ਦੀ ਛਾਤੀ ਦੇ ਵਿੱਚ ਲੱਗੀ ਹੈ, ਜਿੱਥੇ ਉਹ ਨੌਜਵਾਨ ਖਿਡਾਰੀ, ਹੋਣਹਾਰ ਖਿਡਾਰੀ ਹਸਪਤਾਲ ਦੇ ਵਿੱਚ ਦਮ ਤੋੜ ਦਿੰਦਾ ਹੈ। ਅਤੇ ਵੱਡੀ ਗੱਲ ਇਹ ਹੈ ਕਿ ਕਿੰਨੇ ਇਹ ਗੈਂਗਸਟਰਾਂ, ਗੁੰਡਿਆਂ ਦੇ ਜਿਹੜੇ ਹੱਥ ਖੁੱਲ੍ਹ ਗਏ ਨੇ, ਇਹਨਾਂ ਨੂੰ ਪੁਲਿਸ ਦਾ ਬਿਲਕੁਲ ਖੌਫ ਨਹੀਂ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜਿੱਥੇ ਇਹ ਘਟਨਾ ਵਾਪਰੀ ਹੈ ਉਸ ਤੋਂ 250 ਮੀਟਰ ਦੀ ਦੂਰੀ ਤੇ ਐਸਐਸਪੀ ਦਫ਼ਤਰ ਸੀ। ਤੁਸੀਂ ਦੇਖ ਲਓ, ਐਸਐਸਪੀ ਦਫ਼ਤਰ ਦੇ ਨਜ਼ਦੀਕ ਇਹ ਘਟਨਾ ਵਾਪਰ ਜਾਂਦੀ ਹੈ ਅਤੇ ਪੁਲਿਸ ਪ੍ਰਸ਼ਾਸਨ ਸੁੱਤਾ ਹੁੰਦਾ ਹੈ ਅਤੇ ਹਾਲੇ ਤੱਕ ਉਹ ਮੁਲਜ਼ਮ ਫੜੇ ਨਹੀਂ ਗਏ। ਠੀਕ ਹੈ, ਅੰਕੁਰ ਗੁਪਤਾ ਨੇ ਕਿਹਾ ਅਸੀਂ ਉਹਨਾਂ ਮੁਲਜ਼ਮਾਂ ਦੀ ਪਛਾਣ ਕਰ ਲਈ ਹੈ, ਪਰ ਕੀ ਉਹਨਾਂ ਦੀ ਪਛਾਣ ਨਾਲ, ਉਹਨਾਂ ਦੀ ਗ੍ਰਿਫਤ ਨਾਲ ਇੱਕ ਮਾਂ ਨੂੰ ਇੱਕ ਹੋਣਹਾਰ ਪੁੱਤਰ ਖਿਡਾਰੀ ਮਿਲ ਜਾਵੇਗਾ? ਕੀ ਤੇਜਪਾਲ ਵਾਪਸ ਆ ਜਾਵੇਗਾ? ਕਦੋਂ ਤੱਕ ਹੋਰ ਨੌਜਵਾਨਾਂ ਦੀਆਂ ਜਿਹੜੀਆਂ ਮੌਤਾਂ ਪੰਜਾਬ ਦੇ ਵਿੱਚ ਹੁੰਦੀਆਂ ਰਹਿਣਗੀਆਂ? ਕਦੋਂ ਤੱਕ ਆਪਣੇ ਮਾਂ ਪੁੱਤ, ਜਿਹੜੇ ਮਾਵਾਂ ਦੇ ਪੁੱਤ ਨੇ, ਉਹ ਮਰਦੇ ਰਹਿਣਗੇ? ਪਹਿਲਾਂ ਅਸੀਂ ਸੰਦੀਪ ਨੰਗਲ ਅੰਬੀਆਂ ਖੋਲਿਆ, ਉਹ ਇੱਕ ਹੋਣਹਾਰ ਖਿਡਾਰੀ ਸੀ। ਉਸ ਤੋਂ ਬਾਅਦ ਕਿਵੇਂ ਨਾਲ ਦੀ ਨਾਲ ਸਿੱਧੂ ਮੂਸੇਵਾਲਾ ਦਾ ਕਤਲ ਹੋ ਜਾਂਦਾ। ਪੰਜਾਬੀ ਸੰਗੀਤ ਜਗਤ ਦੇ ਵਿੱਚ ਵੀ ਬੜੀਆਂ ਜਿਹੜੀਆਂ ਹਸਤੀਆਂ ਨੇ, ਉਹਨਾਂ ਦਾ ਵੀ ਕਿਵੇਂ ਗੈਂਗਸਟਰਾਂ ਵੱਲੋਂ ਕਤਲ ਕੀਤਾ ਜਾਂਦਾ। ਉਸ ਤੋਂ ਬਾਅਦ ਤਾਂ ਕਬੱਡੀ ਖਿਡਾਰੀਆਂ ਦੀ ਜਿਹੜੀ ਲਿਸਟ ਹੈ ਉਹ ਬਹੁਤ ਲੰਬੀ ਹੈ। ਸੰਦੀਪ ਨੰਗਲ ਅੰਬੀਆਂ ਤੋਂ ਬਾਅਦ ਬਹੁਤ ਲੰਬੀ ਲਿਸਟ ਹੈ, ਕਿਉਂਕਿ ਨਾਮ ਬਹੁਤ ਜ਼ਿਆਦਾ ਨੇ। ਪਰ ਇਸ ਜਿਹੜੀ ਘਟਨਾ ਨੇ ਹੁਣ ਪੰਜਾਬ ਦੇ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਕਿਵੇਂ ਇੱਕ 26 ਸਾਲ ਦੇ ਤੇਜਪਾਲ ਦਾ ਜਗਰਾਉਂ ਦੇ ਵਿੱਚ ਕਤਲ ਕਰ ਦਿੱਤਾ ਹੈ ਅਤੇ ਲੁਧਿਆਣਾ ਦੇ ਜਗਰਾਉਂ ਦੇ ਐਸਐਸਪੀ ਦਫ਼ਤਰ ਦੇ ਕੋਲ ਸਿਰਫ ਇਹ ਘਟਨਾ ਵਾਪਰੀ ਹੈ। 250 ਮੀਟਰ ਦੀ ਦੂਰੀ ਤੇ ਐਸਐਸਪੀ ਦਫ਼ਤਰ ਸੀ ਅਤੇ ਅਣਪਛਾਤੇ ਲੋਕਾਂ ਵੱਲੋਂ 6 ਤੋਂ 7 ਜਿਹੜੇ ਅਣਪਛਾਤੇ ਇਹ ਲੋਕ ਦੱਸੇ ਜਾ ਰਹੇ ਨੇ, ਗਿਣਤੀ 8 ਵੀ ਦੱਸੀ ਜਾ ਰਹੀ ਹੈ ਕਿ ਪਹਿਲਾਂ 20 ਮਿੰਟ ਲਗਾਤਾਰ ਤੇਜਪਾਲ ਦੀ ਕੁੱਟ ਹੁੰਦੀ ਹੈ, ਉਸ ਤੋਂ ਬਾਅਦ ਉਸ ਨੂੰ ਜਿਹੜਾ ਸਿੱਧਾ ਗੋਲੀ ਮਾਰ ਦਿੱਤੀ ਜਾਂਦੀ ਹੈ। ਅਤੇ ਇਹ ਜਿਹੜੇ ਗੈਂਗਸਟਰ ਸੀ, ਇਹ ਆਰੋਪੀ ਸੀ, ਇਹ ਜਿਹੜਾ ਰੋਮੀ ਪਿੰਡ ਦੇ ਦੱਸੇ ਜਾ ਰਹੇ ਹਨ। ਰੋਮੀ ਪਿੰਡ ਦੇ ਜਿਹੜੇ ਵਸਨੀਕ ਹਣੀ ਓਮੀ ਅਤੇ ਕਾਲਾ ਓਮੀ, ਇਹਨਾਂ ਨੇ ਜਿਹੜਾ ਪਹਿਲਾਂ ਬੁਰੀ ਤਰੀਕੇ ਨਾਲ ਉਸ ਦੀ ਖਿਡਾਰੀ ਦੀ ਤੇਜਪਾਲ ਦੀ ਕੁੱਟਮਾਰ ਕੀਤੀ, ਉਸ ਤੋਂ ਬਾਅਦ ਸਿੱਧਾ ਉਸ ਦੀ ਛਾਤੀ ਦੇ ਵਿੱਚ ਗੋਲੀ ਉਤਾਰ ਦਿੱਤੀ। ਸੋ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਜਿਹੜਾ ਚਿੰਤਾਵਾਂ ਵੱਧ ਗਈਆਂ ਹਨ ਕਿ ਆਏ ਦਿਨ ਗੈਂਗਸਟਰਾਂ ਵੱਲੋਂ ਫਰੋਤੀਆਂ, ਆਏ ਦਿਨ ਮਰਡਰ, ਕਤਲ ਕੀਤੇ ਜਾ ਰਹੇ ਹਨ, ਪਰ ਸਾਡਾ ਪ੍ਰਸ਼ਾਸਨ ਸੁੱਤਾ ਪਿਆ। ਅਸੀਂ ਰਿਕੁਐਸਟ ਕਰਦੇ ਹਾਂ, ਅਸੀਂ ਅਪੀਲ ਕਰਦੇ ਹਾਂ ਕਿ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਇਸ ਦੇ ਵਿੱਚ ਜਿਹੜਾ ਸਖਤ ਜਿਹੜੀ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਆਏ ਦਿਨ ਪਹਿਲਾਂ ਵੀ ਜਿਹੜੇ ਡੀਜੀਪੀ ਪੰਜਾਬ ਨੇ ਉਹ ਚਿੰਤਾ ਜ਼ਾਹਿਰ ਕਰ ਚੁੱਕੇ ਨੇ, ਕਿਉਂਕਿ ਪੰਜਾਬ ਦੇ ਵਿੱਚ ਪਾਕਿਸਤਾਨ ਵੱਲੋਂ ਛੱਡਿਆ ਜਾ ਰਿਹਾ ਜਿਹੜਾ ਹਥਿਆਰਾਂ ਦੀ ਪੂਰੀ ਸਮੱਗਰੀ ਹੈ, ਚਾਹੇ ਨਸ਼ਾ ਹੈ ਚਾਹੇ ਹਥਿਆਰ ਹੈ, ਲਗਾਤਾਰ ਤਸਕਰੀ ਕੀਤੀ ਜਾ ਰਹੀ ਹੈ। ਉਸ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਸੀ ਡੀਜੀਪੀ ਪੰਜਾਬ ਨੇ, ਪਰ